ਹਾਂਜੀ ਹਾਂਜੀ ਸੋ ਮੈਂ ਤਾਂ ਸਮੁੱਚੇ ਪੰਜਾਬੀਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਹ ਫਿਲਮ ਆਪਣੇ ਜਵਾਕਾਂ ਨੂੰ ਨਾਲ ਲੈ ਕੇ ਦੇਖਣਾ ਮੈਂ ਪਹਿਲਾਂ ਵਾਲੀਆਂ ਦੋ ਫਿਲਮਾਂ ਜਿਹੜੀਆਂ ਇਹਨਾਂ ਨੇ ਬਣਾਈਆਂ ਸਮੁੱਚੀ ਟੀਮ ਨੇ ਉਹ ਨਹੀਂ ਦੇਖੀਆਂ ਅਰਦਾਸ ਦੇ ਉੱਤੇ ਪਰ ਆ ਤੀਜੀ ਫਿਲਮ ਦੇਖੀ ਆ ਜਿਸ ਤਰ੍ਹਾਂ ਸਾਡੇ ਪਰਿਵਾਰ ਕ੍ਰਿਸਟੇ ਟੁੱਟਦੇ ਜਾ ਰਹੇ ਨੇ ਸਾਡਾ ਮੋਹ ਮੁਹੱਬਤ ਰਿਸ਼ਤੇਆਂ ਜੋ ਖਤਮ ਹੁੰਦਾ ਤੁਰਿਆ ਜਾ ਰਿਹਾ ਆ ਦੇਨੂ ਟੰਬ ਕੇ ਰੱਖ ਦਿੰਦੀ ਆ ਇਹ ਫਿਲਮ ਵੀ ਕਿਵੇਂ ਉਹਨਾਂ ਰਿਸ਼ਤਿਆਂ ਦੀ अहमियत ਕੀ ਆ ਸਾਡੀ ਜ਼ਿੰਦਗੀ 'ਚ ਉਹ ਦਿਖਾਇਆ ਗਿਆ ਇਸ ਤੋਂ ਇਲਾਵਾ ਹੋਰ ਬਹੁਤ ਵਧੀਆ ਸਨੇਹ ਜਿਹੜੇ ਇਹਨਾਂ ਨੇ ਦਿੱਤੇ ਆ ਬਾ ਬਾ ਕਮਾਲ ਨੇ ਸਮੁੱਚੀ ਟੀਮ ਗਿੱਪੀ ਗਰੇਵਾਲ ਜੀ ਬਾਈ ਕੁਗੀ ਜੀ ਜਾਂ ਹੋਰ ਜਿੰਨੇ ਵੀ ਕਲਾਕਾਰ ਨੇ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਸੋ ਮੈਂ ਤਾਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਸਾਨੂੰ ਇਹੋ ਜੀਆਂ ਫਿਲਮਾਂ ਸੁਪਰ ਡੁਪਰ ਹਟ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਜਿਹੜੇ ਇਹਨਾਂ ਫਿਲਮਾਂ ਦੇ ਪ੍ਰੋਡਿਊਸਰ ਨੇ ਡਾਇਰੈਕਟਰ ਨੇ ਕਲਾਕਾਰ ਨੇ ਉਹ ਇਹੋ ਜਿਹੇ ਵਿਸ਼ਿਆਂ ਦੇ ਉੱਤੇ ਹੋਰ ਵੀ ਬਹੁਤ ਵਧੀਆ ਫਿਲਮਾਂ ਜਿਹੜੀਆਂ ਉਹ ਬਣਾਉਣ ਤਾਂ ਕਿ ਚੰਗੇ ਵਿਸ਼ਿਆਂ ਦੇ ਉੱਤੇ ਜੋ ਫਿਲਮਾਂ ਬਣਨਗੀਆਂ ਸਮਾਜ ਦੇ ਵਿੱਚ ਬਹੁਤ ਵਧੀਆ ਸੁਨੇਹਾ ਜਿਹੜਾ ਉਹ ਜਾਂਦਾ ਸੋ ਇਸ ਲਈ ਸਾਨੂੰ ਇਹ ਫਿਲਮ ਮੈਂ ਕਹਿੰਦਾ ਕੋਈ ਬੰਦਾ ਪੰਜਾਬੀ ਮਿਸ ਨਾ ਕਰੇ ਹਰ ਬੰਦੇ ਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ ਤੇ ਮੈਂ ਇਸ ਤੋਂ ਇਲਾਵਾ ਸਾਰੇ ਕਲਾਕਾਰ ਭਰਾਵਾਂ ਨੂੰ ਤੇ ਹੋਰ ਜਿੰਨੇ ਡਾਇਰੈਕਟਰ ਪ੍ਰੋਡਿਊਸਰਾਂ ਨੂੰ ਕਹਿਣਾ ਚਾਹੁੰਦਾ ਕਿ ਇਸ ਤੋਂ ਇਲਾਵਾ ਸਾਡੇ ਕੋਲੇ ਸਾਡੀ ਵਿਰਾਸਤ ਦੇ ਵਿੱਚ ਸਾਡੇ ਸਭਿਆਚਾਰ ਦੇ ਵਿੱਚ ਸਾਡੇ ਇਤਿਹਾਸ ਦੇ ਵਿੱਚ ਬਹੁਤ ਕਮਾਲ ਦੇ کردار ਪਏ ਨੇ ਉਹਨਾਂ ਕਰਦਾਰਾਂ ਤੇ ਉਹਨਾਂ ਸੂਰਮਿਆਂ ਤੇ ਉਹਨਾਂ ਯੋਧਿਆਂ ਤੇ ਵੀ ਫਿਲਮਾਂ ਬਣਦੀਆਂ ਚਾਹੀਦੀਆਂ ਨੇ ਤਾਂਕਿ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡਾ ਇਤਿਹਾਸ ਕਿੰਨਾ ਕਮਾਲ ਦਾ ਹੈ ਔਰ ਕਿੰਨਾ ਲਾਬਸ਼ਾਲ ਹੈ ਸੋ ਇਸ ਤੋਂ ਇਲਾਵਾ ਮੈਂ ਇਹੀ ਅਪੀਲ ਕਰਦਾ ਬਾਈ ਇਹ ਫਿਲਮ ਦੇਖਣੀ ਤੁਸੀਂ ਨਾ ਭੁੱਲੋ ਜਰੂਰ ਵੱਧ ਤੋਂ ਵੱਧ 13 ਤਰੀਕ ਨੂੰ ਇਹ ਫਿਲਮਾ ਸਿਨੇਮਾ ਘਰਾਂ 'ਚ ਲੱਗ ਰਹੀ ਆ ਸੋ ਸਾਰੇ ਆਪਣੇ ਪਰਿਵਾਰਾਂ ਨੂੰ ਆਪਣੇ ਜਵਾਕਾਂ ਨੂੰ ਮੈਂ ਫਿਰ ਅਪੀਲ ਕਰਦਾ ਲਾਜ਼ਮੀ ਲੈ ਕੇ ਆਓ ਜਿਹੜਾ ਪਿਓ ਪੁੱਤ ਦਾ ਰਿਸ਼ਤਾ ਪਿਓ ਧੀ ਦਾ ਰਿਸ਼ਤਾ ਉਹ ਸਾਰੇ ਰਿਸ਼ਤੇ ਇਹਨਾਂ ਨੇ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਦਿਖਾਏ ਨੇ ਸੋ ਸਾਰੀ ਟੀਮ ਦਾ ਧੰਨਵਾਦ ਹੈ